ਨਗਰ ਨਿਗਮ ਵਾਰਡ ਨੰਬਰ ਚੌਵੀ ਤੋਂ ਅਕਾਲੀ ਦਲ ਦੇ ਉਮੀਦਵਾਰ ਅਰਵਿੰਦਰ ਸਿੰਘ ਜੌਲੀ ਅਤੇ ਵਾਰਡ ਨੰਬਰ ਤੇਈ ਦੀ ਉਮੀਦਵਾਰ ਗੁਰਜੀਤ ਕੌਰ ਦੀ ਚੋਣ ਮੁਹਿੰਮ ਨੂੰ ਹੁਲਾਰਾ ਦੇਣ ਲਈ ਸਾਬਕਾ ਮੰਤਰੀ ਸਰਨਜੀਤ ਸਿੰਘ ਢਿੱਲੋਂ ਦੇ ਸੁਪੁੱਤਰ ਸਿਮਰਨਜੀਤ ਸਿੰਘ ਢਿੱਲੋਂ ਨੇ ਪ੍ਰੈਸ ਕਾਨਫਰੰਸ ਕੀਤੀ ਹੈ, ਜਿਸ ਵਿੱਚ ਉਹ ਸੱਤਾਧਾਰੀ ਪਾਰਟੀ ਨੂੰ ਦੋਵੇਂ ਵਾਰਡਾਂ ਤੋਂ ਬੁਰੀ ਤਰ੍ਹਾਂ ਹਾਰ ਰਹੀ ਦੱਸਿਆ। ਉਹਨਾਂ ਕਿਹਾ ਕਿ ਅਜਿਹਾ ਭਗਵੰਤ ਮਾਨ ਦੀ ਸਰਕਾਰ ਦੀਆਂ ਮਾੜੀਆਂ ਨੀਤੀਆਂ ਤੇ ਮੰਤਰੀ ਦੀਆਂ ਆਪ ਹੁਦਰੀਆਂ ਦਾ ਨਤੀਜਾ ਹੈ ਕਿ ਉਹ ਖੁਦ ਦੇ ਵਾਰਡ ਵੀ ਬਚਾ ਨਹੀਂ ਪਾ ਰਹੇ। ਉਹਨਾਂ ਦੋਵੇਂ ਵਾਰਡਾਂ 'ਚੋਂ ਅਕਾਲੀ ਦਲ ਦੇ ਉਮੀਦਵਾਰਾਂ ਦੀ ਜਿੱਤ ਦਾ ਦਾਅਵਾ ਕਰਦਿਆਂ ਕਿਹਾ ਕਿ ਅੱਜ ਵੀ ਲੋਕ ਸਾਬਕਾ ਮੰਤਰੀ ਸਰਦਾਰ ਢਿੱਲੋਂ ਵੱਲੋਂ ਕਰਵਾਏ ਵਿਕਾਸ ਕਾਰਜਾਂ ਦੀ ਕਦਰ ਕਰਦੇ ਨੇ ਅਤੇ ਇਸ ਵਾਰ ਮੁੜ ਇਹਨਾਂ ਵਿਕਾਸ ਕਾਰਜਾਂ ਦੀ ਕਦਰ ਕਰਦਿਆਂ ਲੋਕ ਅਕਾਲੀ ਦਲ ਦੇ ਚੋਣ ਨਿਸ਼ਾਨ ਤੱਕੜੀ ਦਾ ਬਟਨ ਦਬਾਉਣਗੇ। ਆਓ ਦੇਖਦੇ ਹਾਂ ਲੁਧਿਆਣੇ ਤੋਂ ਹਰਸ਼ਦੀਪ ਮਹਿਦੂਦਾਂ ਦੇ ਨਾਲ ਗੁਰਦੀਪ ਸਿੰਘ ਭਾਮੀਆਂ ਦੀ ਇਹ ਖਾਸ ਰਿਪੋਰਟ।
ਸਾਡੇ ਬੋਰਡ ਲਾਏ, ਸਾਡੇ ਬੋਰਡਾਂ ਦੇ ਉੱਪਰ ਆਪਦੇ ਬੋਰਡ ਲਾਈ ਜਾਂਦੇ ਨੇ। ਸਾਡੀਆਂ ਫਲੈਕਸਾਂ ਲਾਈਆਂ, ਫਲੈਕਸਾਂ ਸਾਡੀਆਂ ਪਾੜੀ ਜਾਂਦੇ ਨੇ। ਪੋਸਟਰ ਆ ਸਾਡੇ, ਉਹ ਪਾੜੀ ਜਾਂਦੇ ਨੇ। ਲੜੀਆਂ ਜੇ ਲਾ ਕੇ ਜਾਂਦੇ ਆ ਤਾਂ ਇਹਨਾਂ ਨੇ ਇੱਕ ਡਾਂਗਾ ਜਿਹਾ ਰੱਖਿਆ ਹੋਇਆ, ਰਾਤ ਨੂੰ ਉਹ ਸਾ- ਸਾਰੀਆਂ ਉਹ ਲੜੀਆਂ ਪਾੜ ਦਿੰਦੇ ਨੇ। ਮੈਂ ਤਾਂ ਇੱਕੋ ਗੱਲ ਕਹਿਣਾ ਵੀ ਦੇਖੋ, ਜੇ ਤਿੰਨ ਸਾਲ 'ਚ ਮਿਹਨਤ ਕੀਤੀ ਹੁੰਦੀ, ਤਿੰਨ ਸਾਲ 'ਚ ਕੋਈ ਕੰਮ ਕੀਤਾ ਹੁੰਦਾ, ਜਿਹੜੇ ਇਹਨਾਂ ਨੇ ਵਾਅਦੇ ਕੀਤੇ ਸੀ, ਗਰੰਟੀਆਂ ਕੀਤੀਆਂ ਸੀ, ਵੱਡੇ ਵੱਡੇ ਬੋਰਡ ਲਾਏ ਸੀ ਪੂਰੇ ਪੰਜਾਬ 'ਚ, ਉਹਨਾਂ 'ਚ ਕੋਈ ਗਰੰਟੀਆਂ ਲੋਕਾਂ ਦੀਆਂ ਪੂਰੀਆਂ ਕੀਤੀਆਂ ਤਾਂ ਆਹ ਕੁਝ ਕਰਨ ਦੀ ਲੋੜ ਨਹੀਂ ਸੀ ਪੈਣੀ ਤੇ ਲੋਕਾਂ ਨੂੰ ਤੁਹਾਨੂੰ ਘਰੇ ਘਰੇ ਜਾ ਕੇ ਵੋਟ ਮੰਗਣ ਦੀ ਵੀ ਲੋੜ ਨਹੀਂ ਸੀ, ਲੋਕਾਂ ਨੇ ਤੁਹਾਨੂੰ ਐਂ ਵੋਟਾਂ ਪਾ ਦੇਣੀਆਂ ਸੀ। ਅੱਜ ਜਿੱਥੇ ਲੇਡੀਜ਼ ਖੜੀਆਂ ਹੁੰਦੀਆਂ, ਉੱਥੋਂ ਪਾਸੇ ਦੀ ਹੋ ਕੇ ਨਿਕਲ ਜਾਂਦੇ ਨੇ ਇਹ। ਕਿਉਂ? ਕਿਉਂਕਿ ਲੇਡੀਜ਼ ਇਹ ਕਹਿਣ ਲੱਗ ਜਾਂਦੀ, ਕਿੱਥੇ ਆ ਸਾਡੇ ਹਜ਼ਾਰ ਰੁਪਏ, ਹਜ਼ਾਰ ਰੁਪਏ ਮਹੀਨੇ ਦਾ ਸਾਡਾ ਕਿੱਥੇ ਆ? ਜੇ ਕੋਈ ਨੌਜਵਾਨ ਨੇ, ਉਹ ਪੁੱਛਦੇ ਨੇ ਵੀ ਸਾਡਾ ਬੇਰੁਜ਼ਗਾਰੀ ਭੱਤਾ ਕਿੱਥੇ ਆ, ਪੱਚੀ ਸੌ ਰੁਪਏ ਪੈਨਸ਼ਨ ਬਜ਼ੁਰਗ ਮੰਗਦੇ ਨੇ। ਕੋਈ ਵੀ ਕੰਮ ਇਹਨਾਂ ਨੇ ਕੀਤਾ ਨਹੀਂ। ਇੱਥੋਂ ਤੱਕ ਕਿ ਜਿਹੜਾ ਕੰਮ ਅਕਾਲੀ ਦਲ ਦੀ ਸਰਕਾਰ ਵੇਲੇ ਹੋਇਆ ਸੀ, ਚਾਹੇ ਉਹ ਸੀਵਰੇਜ ਪਿਆ ਸੀ, ਚਾਹੇ ਉਹ ਸਟਰੀਟ ਲਾਈਟਾਂ ਸੀ, ਚਾਹੇ ਪਚਾਸੀ ਟਰਾਂਸਫਾਰਮਰ ਲੱਗੇ ਤੇਤੀ ਫੁੱਟਾ ਰੋਡ ਦੇ ਉੱਤੇ, ਰੋਡ ਬਣੀ, ਇੰਟਰਲੋਕਿੰਗ ਟਾਈਲਾਂ ਲੱਗੀਆਂ। ਉਦੋਂ ਬਾਅਦ ਪੰਜ ਸਾਲ ਦੀ ਸਰਕਾਰ ਕਾਂਗਰਸ ਦੀ ਨਿਕਲੀ, ਤਿੰਨ ਸਾਲ ਦੀ ਆਮ ਆਦਮੀ ਪਾਰਟੀ ਦੀ ਨਿਕਲ ਗਈ। ਇਹਨਾਂ ਤੋਂ ਸੀਵਰੇਜ ਦੀ ਮੇਨਟੇਨੈਂਸ ਤੱਕ ਨਹੀਂ ਕੀਤੀ ਜਾ ਰਹੀ। ਜਿਹੜੇ ਇੰਟਰਲੋਕਿੰਗ ਟਾਈਲਾਂ ਲੱਗੀਆਂ, ਜੇ ਕਿਤੇ ਕੋਈ ਟਾਈਲ ਉਖੜ ਗਈ, ਉਹ ਟਾਈਲ ਨਹੀਂ ਦੁਬਾਰਾ ਲਾਈ ਗਈ, ਤੇ ਕਿਹੜੇ ਮੂੰਹ ਨਾਲ ਵੋਟਾਂ ਮੰਗ ਰਹੇ? ਇੰਨੀ ਪਾਵਰ ਹੋਵੇ, ਸਰਕਾਰ ਦਾ ਸਿਖਰ ਹੋਵੇ, ਸਿਖਰ ਦੁਪਹਿਰ ਹੋਵੇ ਤੇ ਕੰਮ ਕੋਈ ਹੋਵੇ ਲੋਕਾਂ ਦਾ ਹੋਵੇ ਨਾ, ਤੇ ਤੁਸੀਂ ਵੋਟਾਂ ਜੇ ਤੁਸੀਂ ਕੌਂਸਲਰ ਜਿਤਾਉਣ ਨੂੰ ਫਿਰਦੇ, ਸਾਡੇ ਕੌਂਸਲਰ ਨੂੰ ਜਿਤਾਓ, ਸਾ- ਤੁਹਾਡੇ ਕੰਮ ਹੋਣਗੇ। ਤੇ ਕੌਂਸਲਰ ਤਾਂ ਤੁਹਾਡੇ ਜਿਹੜੇ ਪਤਾ ਹੀ ਸੀ ਕਿਹਨਾਂ ਨੇ ਲੜਨਾ, ਤਿੰਨ ਸਾਲ ਹੋ ਗਏ ਸੀ ਉਹ ਇੱਥੇ ਫਿਰਦਿਆਂ ਨੂੰ, ਉਦੋਂ ਕਰਾ ਲੈਂਦੇ ਕੰਮ। ਇਹੋ ਜਿਹਾ ਕੌਂਸਲਰ ਬਣਨ ਤੋਂ ਬਾਅਦ ਅਜੇ ਕੀ ਸਿੰਘ ਉੱਗੇ ਆਉਣਗੇ ਵੀ ਇਹ ਕੰਮ ਕਰਾ ਦੇਣਗੇ? ਸੋ ਮੈਂ ਤਾਂ ਇੱਕੋ ਕਹਿਣਾ ਵੀ ਤਮਾਸ਼ਾ ਕਰਨਾ ਬੰਦ ਕਰੋ। ਤੁਹਾਡੀ ਕਾਠ ਦੀ ਹਾਂਡੀ ਬਾਰ-ਬਾਰ ਨਹੀਂ ਚੜ੍ਹਨੀ। ਤੁਸੀਂ ਪਹਿਲਾਂ ਲੋਕਾਂ ਨੂੰ ਬੇਵਕੂਫ ਬਣਾ ਚੁੱਕੇ ਹੋ, ਹੁਣ ਦੁਬਾਰਾ ਦੁਬਾਰਾ ਤੁਸੀਂ ਲੋਕਾਂ ਨੂੰ ਬੁੱਧੂ ਨਹੀਂ ਬਣਾ ਸਕਦੇ। ਪੰਜਾਬ ਦੇ ਲੋਕ ਸਿਆਣੇ ਨੇ, ਜਿਹੜੇ ਲੋਕ ਕੰਮ ਕਰਦੇ ਨੇ, ਲੋਕ ਉਹਨਾਂ ਨਾਲ ਖੜਨਗੇ, ਉਹਨਾਂ ਨੂੰ ਵੋਟ ਪਾਉਣਗੇ।
ਅੱਛਾ, ਇਹ ਕਹਿੰਦੇ ਡਬਲ ਇੰਜਣ ਚਾਹੀਦਾ ਤੁਹਾਨੂੰ।
ਮੇਰੀ ਗੱਲ ਸੁਣੋ ਜੀ, ਇੰਜਣ ਤਾਂ ਇਹਨਾਂ ਦਾ ਮੈਨੂੰ ਸਮਝ ਨਹੀਂ ਆਉਂਦਾ ਵੀ ਇੰਜਣ ਇਹਨਾਂ ਦਾ ਮੇਨ ਪਿਆ ਕਿੱਥੇ ਆ। ਇੰਜਣ ਇਹਨਾਂ ਦਾ ਇੱਥੇ ਆ ਪੰਜਾਬ 'ਚ ਕਿ ਦਿੱਲੀ ਆ ਜਾਂ ਕਿਤੇ ਹੋਰ ਪਿਆ? ਪਹਿਲਾਂ ਤਾਂ ਪੰਜਾਬ ਦਾ ਜਿਹੜਾ ਇੰਜਣ ਜਿਹੜੇ ਬੰਦੇ ਨੂੰ ਫੜਾਇਆ ਹੋਇਆ, ਉਹਨੂੰ ਤਾਂ ਉਹਨੂੰ ਆਪਦੇ ਸਟੀਅਰਿੰਗ ਤਾਂ ਫੜਾ ਦਿਓ ਉਸ ਇੰਜਣ ਦਾ। ਜਿਹੜੇ ਬੰਦੇ ਨੂੰ ਸੀਐਮ ਬਣਾਇਆ ਹੋਇਆ, ਉਹਦੇ ਕੋਲ ਤਾਂ ਕੰਟਰੋਲ ਹੈ ਨਹੀਂ, ਹੋਰ ਕਿਹੜਾ ਇੰਜਣ ਲੈ ਕੇ ਆਉਣਾ ਇਹਨਾਂ ਨੇ? ਉਹ ਤਾਂ ਸਾਰਾ ਦਿੱਲੀ ਤੋਂ ਕੰਮ ਚੱਲਦਾ। ਇੱਥੇ ਜਿਹੜੇ ਇੰਜਣਾਂ ਦੀ ਗੱਲ ਕਰਦੇ ਆ, ਇਹ ਤਾਂ ਇੰਜਣ ਹੁਣ ਲੋਕਾਂ ਨੇ ਓਵਰਹਾਲ ਹੀ ਕਰਨਾ, ਤੁਹਾਨੂੰ ਦਿਖ ਜਾਣਾ ਵਾਲੇ ਸਮੇਂ 'ਚ।
ਅੱਛਾ, ਕਿਹੜੇ ਕਿਹੜੇ ਕੈਂਡੀਡੇਟ ਲਈ ਤੁਸੀਂ ਅੱਜ ਲੋਕਾਂ ਨੂੰ ਅਪੀਲ ਕਰਨਾ ਚਾਹੁੰਦੇ?
ਮੈਂ ਤਾਂ ਮੈਂ ਤਾਂ ਸਾਰੇ ਪਾਸੇ ਇਸ ਦਾ ਪ੍ਰਚਾਰ ਕਰ ਰਿਹਾ ਜੀ। ਹੁਣ ਜਿਵੇਂ ਸਾਡਾ ਹੁਣ ਇਸ ਟਾਈਮ ਅਸੀਂ ਵਾਰਡ ਨੰਬਰ ਚੌਵੀ 'ਚ ਬੈਠੇ ਹਾਂ, ਸਰ ਰਵਿੰਦਰ ਸਿੰਘ ਜੌਲੀ, ਤੇਈ ਤੋਂ ਸਾਡੇ ਗੁਰਜੀਤ ਕੌਰ ਰਾਣੀ ਜੀ ਨੇ, ਉਹ ਨੇ ਜੀ ਉੱਥੇ ਆ, ਤੇ ਇੱਕੀ ਨੰਬਰ ਤੋਂ ਆਪਣੇ ਹੈਗੇ ਜੇ ਅਹ, ਰਿਤੂ ਜੀ, ਗੁਰ- ਗੁਰਪ੍ਰੀਤ ਕੌਰ ਰਿਤੂ। ਸੋ ਸਾਰੇ ਕੈਂਡੀਡੇਟ ਨੇ ਇਸ ਦਾ ਪ੍ਰਚਾਰ ਕਰ ਰਹੇ ਆ। ਆਉਣ ਵਾਲੇ ਸਮੇਂ ਦੇ ਵਿੱਚ ਜੋ ਸ਼੍ਰੋਮਣੀ ਅਕਾਲੀ ਦਲ ਹੈ, ਇਹ ਬਹੁਤ ਵੱਡੇ ਲੈਵਲ ਦੇ ਉੱਤੇ ਲੋਕਾਂ ਦੇ ਜੋ ਮਸਲੇ ਆ, ਉਹ ਉਹ ਹੁਣ ਵੀ ਪਹਿਲਾਂ ਚੱਕਦਾ ਹੈ, ਆਉਣ ਵਾਲੇ ਸਮੇਂ ਦੇ ਵਿੱਚ ਵੀ ਚੱਕਾਂਗੇ। ਸੋ ਮੈਂ ਤਾਂ ਇੱਕੋ ਤੁਹਾਨੂੰ ਗੱਲ ਕਹਿਣੀ ਚਾਹੁੰਦਾ ਤੁਹਾਡੇ ਜ਼ਰੀਏ ਵੀ ਇਹ ਨਾ ਦੇਖੋ ਵੀ ਕਿਹੜਾ ਕੈਂਡੀਡੇਟ ਖੜਾ, ਕਿਹੜਾ ਨਹੀਂ ਖੜਾ, ਇਹ ਦੇਖੋ ਵੀ ਸ਼੍ਰੋਮਣੀ ਅਕਾਲੀ ਦਲ ਉਹ ਪਾਰਟੀ ਹੈ ਜਿਨ੍ਹਾਂ ਨੇ ਕੰਮ ਕੀਤਾ, ਕੰਮ ਨੂੰ ਵੋਟ ਪਾਓ।
ਜੀ। ਅੱਛਾ, ਅਹ ਇਹ ਕਹਿੰਦੇ ਵੀ ਰੇਸ ਤੋਂ ਬਾਹਰ ਆ ਤੇ ਪਰ ਤੁਸੀਂ ਚੋਣ ਮੁਹਿੰਮ ਕਿਵੇਂ ਚੱਲ ਰਹੀ ਹੈ, ਉਹਦੇ ਹਿਸਾਬ ਨਾਲ ਕੀ ਕਹਿੰਦੇ?
ਜੇ ਅਸੀਂ ਰੇਸ ਤੋਂ ਬਾਹਰ ਹੋਈਏ ਜਾਂ ਇਕੱਲੇ ਹੀ ਰੇਸ 'ਚ ਹੋਣ, ਤਾਂ ਇਹਨਾਂ ਨੂੰ ਇੰਨੀਆਂ ਮਿੰਨਤਾਂ ਨਾ ਕਰਨੀਆਂ ਪੈਣ ਲੋਕਾਂ ਦੀਆਂ। ਜਿਹੜੇ ਸਵੇਰ ਤੋਂ ਲੈ ਕੇ ਸ਼ਾਮ ਤੱਕ, ਇਹ ਰਾਤ ਤੱਕ ਲੱਗੇ ਰਹਿੰਦੇ ਨੇ, ਇੱਥੋਂ ਇਹ ਪਤਾ ਲੱਗਦਾ ਵੀ ਬੁਖਲਾਹਟ ਇਹਨਾਂ 'ਚ ਬਹੁਤ ਆ, ਪਤਾ ਵੀ ਸੀਟਾਂ ਅਸੀਂ ਹਾਰ ਰਹੇ ਹਾਂ। ਇੱਕ ਮੈਂ ਤੁਹਾਨੂੰ ਦਾਅਵੇ ਨਾਲ ਕਹਿ ਸਕਦਾ, ਇਹ ਕਾਰਪੋਰੇਸ਼ਨ ਇਹਨਾਂ ਦੀ ਬਣਦੀ ਨਹੀਂ ਇਸ ਵਾਰ, ਇਹਨਾਂ ਦਾ ਮੇਅਰ ਨਹੀਂ ਬਣਦਾ। ਜਿਹੜੇ ਹਾਲਾਤ ਮੈਂ ਲੁਧਿਆਣੇ ਸ਼ਹਿਰ 'ਚ ਅਸੀਂ ਰਹਿੰਦੇ ਆ, ਜਿਹੜੇ ਹਾਲਾਤ ਲੁਧਿਆਣੇ ਸ਼ਹਿਰ 'ਚ ਇਸ ਟਾਈਮ ਬਣੇ ਹੋਏ ਨੇ, ਅੱਗੇ ਕੀ ਹੁੰਦਾ ਸੀ? ਅੱਗੇ ਜਿਹਦੀ ਸਰਕਾਰ ਹੁੰਦੀ ਸੀ, ਬੜੇ ਆਰਾਮ ਨਾਲ ਕਾਰਪੋਰੇਸ਼ਨ ਬਣ ਜਾਂਦੀ ਹੁੰਦੀ ਸੀ। ਹੁਣ ਇਹਨਾਂ ਨੂੰ ਪਤਾ ਵੀ ਸਾਡੀ ਕਾਰਪੋਰੇਸ਼ਨ ਨਹੀਂ ਬਣ ਰਹੀ, ਸਾਡੇ ਓਨੇ ਕੌਂਸਲਰ ਨਹੀਂ ਬਣ ਰਹੇ ਜਿਹਦੇ ਨਾਲ ਮੇਅਰ ਇਹਨਾਂ ਦਾ ਬਣ ਸਕੇ। ਸੋ ਆਉਣ ਵਾਲੇ ਸਮੇਂ ਦੇ ਵਿੱਚ ਇੱਕੀ ਤਰੀਕ ਨੂੰ ਸ਼ਾਮ ਨੂੰ ਆਪਾਂ ਬਾਈ ਨੂੰ ਸਵੇਰੇ ਗੱਲ ਕਰ ਲਾਂਗੇ ਵੀ ਦੱਸੋ ਇਹਨਾਂ ਦਾ ਮੇਅਰ ਬਣ ਰਿਹਾ ਕਿ ਨਹੀਂ ਬਣ ਰਿਹਾ।
ਨਹੀਂ, ਹੁਣ ਤਾਂ ਮੰਤਰੀ ਵੀ ਮਿਲ ਗਿਆ ਲੁਧਿਆਣਾ।
ਤੇ ਮੰਤਰੀ ਮਿਲ ਗਏ ਜੀ, ਮੈਂ ਤਾਂ ਕਹਿਣਾ ਵੀ ਵਧਾਈਆਂ ਪਹਿਲਾਂ ਤਾਂ ਉਹਨਾਂ ਨੂੰ ਬਹੁਤ ਬਹੁਤ। ਇਹ ਜਿਹੜੀ ਬਖਸ਼ਿਸ਼ ਹੁੰਦੀ ਹੈ, ਪ੍ਰਮਾਤਮਾ ਤੋਂ ਹੁੰਦੀ ਹੈ। ਜੋ ਪ੍ਰਮਾਤਮਾ ਦਾ ਅਹ, ਫੈਸਲਾ, ਉਹਦੇ ਤੇ ਮੈਂ ਕਿੰਤੂ ਪਰੰਤੂ ਨਹੀਂ ਕਰਦਾ। ਪਰ ਜੇ ਮੰਤਰੀ ਬਣੇ ਨੇ ਲੁਧਿਆਣੇ, ਤਾਂ ਬਾਅਦ ਦੀ ਗੱਲ ਕਰਦਾ, ਤੁਸੀਂ ਕਹਿੰਦੇ ਲੁਧਿਆਣੇ ਨੂੰ ਮੰਤਰੀ ਮਿਲ ਕੇ, ਮੈਂ ਤਾਂ ਕਹਿੰਦਾ ਸਭ ਤੋਂ ਪਹਿਲਾਂ ਤਾਂ ਭਾਗ ਜੋ ਖੁੱਲਿਆ ਉਹ ਹਲਕਾ ਸਾਹਨੇਵਾਲ ਦਾ ਖੁੱਲਿਆ ਵੀ ਉਹਨਾਂ ਨੂੰ ਮੰਤਰੀ ਦੁਬਾਰਾ ਫੇਰ ਮਿਲਿਆ। ਵੀ ਤੁਸੀਂ ਹੁਣ ਮੰਤਰੀ ਬਣੇ ਹੋ, ਮੰਤਰੀ ਬਣ ਕੇ ਜਿੰਨੇ ਹਲਕੇ ਦੇ ਵਿਕਾਸ ਦੇ ਕੰਮ ਕਰ ਸਕਦੇ ਹੋ ਕਰਾਓ। ਮੰਤਰੀ ਅਸੀਂ ਵੀ ਬਣੇ ਸੀ, ਸਾਡੇ ਵੀ ਕੀ- ਕੀਤੇ ਕੰਮ ਲੋਕਾਂ ਨੂੰ ਪਤਾ ਨੇ, ਸਾਡਾ ਤਾਂ ਰਿਪੋਰਟ ਕਾਰਡ ਲੋਕਾਂ ਕੋਲੇ ਹੈਗਾ। ਹੁਣ ਮੰਤਰੀ ਮੁੰਡੀਆਂ ਸਾਹਿਬ ਬਣੇ ਨੇ, ਇਹਨਾਂ ਦਾ ਰਿਪੋਰਟ ਕਾਰਡ ਵੀ ਲੋਕਾਂ ਕੋਲੇ ਹੋਊਗਾ। ਪਲੀਜ਼ ਆਪਣੇ ਰਿਪੋਰਟ ਕਾਰਡ ਦੇ ਉੱਤੇ ਇਸ ਤਰੀਕੇ ਦਾ ਕੰਮ ਕਰੋ ਵੀ ਤਾਂ ਕਿ ਉਹਦੇ ਤੇ ਤੁਹਾਨੂੰ ਨੰਬਰ ਲੱਗ ਜਾਣ। ਪਰ ਜਿਹੜੇ ਅੱਜ ਦੇ ਹਾਲਾਤ ਨੇ, ਉਹਦੇ ਆਪਣੇ ਅੰਦਰੋਂ ਪੁੱਛ ਕੇ ਦੇਖਿਓ ਵੀ ਕਿੰਨੇ ਕੁ ਨੰਬਰ ਤੁਹਾਨੂੰ ਲੋਕ ਦੇਣਗੇ, ਚਾਹੇ ਉਹ ਮੰਤਰੀ ਤੁਸੀਂ ਬਣ ਗਏ।
ਲੋਕਾਂ ਜਾਂਦੇ ਕਿਹੜੇ ਮੁੱਦੇ ਲੈ ਕੇ ਜਾਂਦੇ ਹੋ?
ਮੁੱਦੇ ਦਾ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਿਆ ਜੀ। ਮੁੱਦੇ ਸਭ ਤੋਂ ਪਹਿਲਾ ਮੁੱਦਾ ਤਾਂ ਇਹ ਆ ਵੀ ਜਿਸ ਵਾਅਦਿਆਂ ਦੇ ਉੱਪਰ, ਜਿਸ ਪ੍ਰੋਮਿਸਸ ਦੇ ਉੱਪਰ, ਜਿਸ ਗਾਰੰਟੀਜ਼ ਦੇ ਉੱਪਰ ਇਹਨਾਂ ਨੇ ਗਵਰਨਮੈਂਟ ਬਣਾਈ ਸੀ, ਕੀ ਉਹ ਗਾਰੰਟੀਆਂ ਪੂਰੀਆਂ ਕੀਤੀਆਂ?
ਸਭ ਤੋਂ ਵੱਡਾ ਮੁੱਦਾ ਤਾਂ ਇਹੀ ਹੈ ਜੀ। ਦੂਜੀ ਗੱਲ, ਜਿਹੜੇ ਸਾਡੇ ਲੋਕਲ ਮੁੱਦੇ ਆ ਵੀ ਭਾਈ ਜਿਹੜੇ ਸਾਡੇ ਸੀਵਰੇਜ ਦੀ ਪ੍ਰੋਪਰ ਮੇਨਟੇਨੈਂਸ ਹੋਵੇ, ਇੱਥੇ ਇੱਥੇ ਜਿਹੜੀਆਂ ਜੈਟਿੰਗ ਮਸ਼ੀਨਸ ਹੁੰਦੀਆਂ ਉਹਨਾਂ ਨੂੰ ਭੇਜੋ ਤਾਂ ਕਿ ਲੋਕ ਲੋਕਾਂ ਨੂੰ ਸੀਵਰੇਜ ਸਾਫ਼ ਕਰਾਉਣ ਖਾਤਰ ਸੱਤ ਪੰਜ ਪੰਜ ਸੌ ਹਜ਼ਾਰ ਹਜ਼ਾਰ ਰੁਪਏ ਦੇਣਾ ਪੈ ਰਿਹਾ ਬੰਦਿਆਂ ਨੂੰ ਵੀ ਸਾਡਾ ਸੀਵਰੇਜ ਸਾਫ਼ ਕਰੋ। ਗਰਮੀਆਂ ਨਿਕਲ ਕੇ ਹਟੀਆਂ, ਲੋਕਾਂ ਦੇ ਘਰੇ ਪਾਣੀ ਨਹੀਂ ਸੀ, ਲੋਕ ਭੁੱਖੇ ਤੇ ਆਏ ਧਰਨੇ ਦੇਣ ਨੂੰ ਮਜਬੂਰ ਸੀ। ਇੱਥੇ ਕਿਸੇ ਦੇ ਲਾਈਟ ਨਹੀਂ ਸੀ ਆਉਂਦੀ, ਟਿਊਬਵੈੱਲ ਜੇ ਉਹ ਬੰਦ ਸੀਗੇ। ਮੈਂ ਤਾਂ ਇੱਕ ਗੱਲ ਇਹਨਾਂ ਨੂੰ ਬੇਨਤੀ ਕਰਦਾ ਮੰਤਰੀ ਸਾਹਿਬ ਨੂੰ ਵੀ ਦੇਖੋ, ਸਾਡੇ ਇੱਥੇ ਇਲਾਕੇ ਦੇ ਵਿੱਚ ਵਾਟਰ ਟੈਂਕਸ ਦੀ ਬਹੁਤ ਲੋੜ ਆ, ਪਾਣੀ ਦੀਆਂ ਟੈਂਕੀਆਂ ਦੀ ਲੋੜ ਆ, ਉਹ ਉਹਦਾ ਕਰੋ। ਜਿਹੜਾ ਕਮਿਊਨਿਟੀ ਹਾਲ ਇੱਥੇ ਆਪਣੇ ਤੇਤੀ ਫੁੱਟਾਂ ਦੇ ਲੋਕਾਂ ਦੀ ਡਿਮਾਂਡ ਆ, ਸਾਨੂੰ ਕੋਈ ਕਮਿਊਨਿਟੀ ਹਾਲ ਦਿੱਤਾ ਜਾਵੇ, ਕੋਈ ਪਾਰਕ ਦੀ ਜਗ੍ਹਾ ਬਣਾਈ ਜਾਵੇ, ਕਿਸੇ ਨਾ ਕਿਸੇ ਤਰੀਕੇ ਕੋਈ ਮੈਡੀਕਲ ਫੈਸਿਲਿਟੀ ਇੱਥੇ ਤੇਤੀ ਫੁੱਟਾ ਰੋਡ ਤੇ ਦਿੱਤੀ ਜਾਵੇ। ਇੰਨੇ ਵੱਡੇ ਵਸੋਂ ਦੇ ਵਿੱਚ ਕੋਈ ਵੀ ਇਹਨਾਂ ਦਾ ਕੋਈ ਮੈਡੀਕਲ ਫੈਸਿਲਿਟੀ ਨਹੀਂ, ਕੋਈ ਕਮਿਊਨਿਟੀ ਹਾਲ ਨਹੀਂ, ਕੋਈ ਪਾਰਕ ਨਹੀਂ। ਜੋ ਮੁੱਦੇ ਇਹਨਾਂ ਨੇ ਪਹਿਲਾਂ ਇਲੈਕਸ਼ਨ ਤੋਂ ਪਹਿਲਾਂ ਕਹੇ ਸੀ ਮੈਂ ਚਾਹੇ ਆਪਦੇ ਕੋਲੋਂ ਕਰਾਂ, ਹੁਣ ਤਾਂ ਮੈਂ ਇਹਨਾਂ ਨੂੰ ਕਹਿਣਾ ਵੀ ਤੁਸੀਂ ਕੋਲੋਂ ਕਰਨ ਦੀ ਲੋੜ ਨਹੀਂ, ਸਰਕਾਰ ਦੇ ਵਿੱਚ ਤੁਸੀਂ ਮੰਤਰੀ ਹੋ, ਉਹਨਾਂ ਮੁੱਦਿਆਂ ਨੂੰ ਤੁਸੀਂ ਪੂਰਾ ਕਰੋ।
ਅੱਛਾ, ਅਹ ਕੀ ਲੱਗਦਾ ਪ੍ਰਚਾਰ ਦੇਖ ਰਹੇ ਹੋ, ਵਰਕਰ ਠੰਡੇ ਨੇ?
ਮੈਂ ਕਿਹਾ ਜੀ ਤੇ ਸਾਡੇ ਤੁਸੀਂ ਨਾਲ ਰਿਹਾ ਕਰੋ, ਤੁਹਾਨੂੰ ਆਪੇ ਐਨ ਗਰਮੀ ਫੀਲ ਹੋ ਜਾਊ, ਜੁਲਾਈ ਵਾਲੀ ਜਿਹੜਾ ਹੁੰਦਾ ਪੂਰੀ ਗਰਮੀ, ਪੂਰੇ ਪੂਰੇ ਤੱਤੇ ਨੇ, ਵਧੀਆ ਤਰੀਕੇ ਨਾਲ ਆਪਦਾ ਪ੍ਰਚਾਰ ਕਰ ਰਹੇ ਨੇ, ਪਰ ਹਲੀਮੀ ਨਾਲ, ਨਿਮਰਤਾ ਨਾਲ। ਇਸ ਤਰੀਕੇ ਨਾਲ ਅਕਾਲੀ ਦਲ ਦਾ ਜਿਹੜਾ ਤੁਹਾਨੂੰ ਵਰਕਰ ਆ, ਅਕਾਲੀ ਦਲ ਦਾ ਜੋ ਕੇਡਰ ਆ, ਉਹ ਕਦੇ ਵੀ ਗਰਮ ਨਹੀਂ ਹੁੰਦਾ, ਉਹ ਹਮੇਸ਼ਾ ਮੁੱਦੇ ਤੇ ਗੱਲ ਕਰਦਾ ਤੇ ਤਹਿਜ਼ੀਬ ਨਾਲ ਗੱਲ ਕਰਦਾ।
ਅੱਛਾ, ਇੱਕ ਚੌਵੀ ਨੰਬਰ ਤੋਂ ਤੁਸੀਂ ਜੌਲੀ ਜੀ ਨਾਲ ਬੈਠੇ ਨੇ, ਇਹਨਾਂ ਨੂੰ ਆਮ ਆਦਮੀ ਦੀ ਪੱਟ ਲਿਆਂਦਾ ਜਾਂ ਇਹ ਆਪ ਆਏ ਨੇ ਜਾਂ ਇਹਨਾਂ ਦੀ ਕੀ ਵਜ੍ਹਾ ਸੀ ਜਾਂ ਕੋਈ ਹੋਰ?
ਨਹੀਂ ਦੇਖੋ, ਜੌਲੀ ਜੀ ਪਹਿਲੀ ਗੱਲ ਤਾਂ ਇੱਕ ਚੰਗੇ ਇਨਸਾਨ, ਨੇਕ ਇਨਸਾਨ ਆ, ਜ਼ਮੀਨ ਨਾਲ ਜੁੜਿਆ ਹੋਇਆ ਇਨਸਾਨ ਆ। ਵਿਚਾਰੇ ਇਹਨਾਂ ਨੇ ਮਿਹਨਤ ਕੀਤੀ ਆ ਲਾਈਫ ਦੇ ਵਿੱਚ, ਪਰ ਜੋ ਇਹਨਾਂ ਦਾ ਜਦੋਂ ਦੁੱਖੜਾ ਸੁਣੀਦਾ, ਇਸ ਬੰਦੇ ਨਾਲ ਧੱਕਾ ਹੋ ਗਿਆ। ਇਹਨਾਂ ਨੇ ਵਿਚਾਰੇ ਨੇ ਮਿਹਨਤ ਕੀਤੀ, ਜਿੰਨਾ ਉਸ ਪਾਰਟੀ 'ਚ ਰਹਿ ਕੇ ਮਿਹਨਤ ਕਰ ਸਕਦੇ ਸੀ, ਕੋਸ਼ਿਸ਼ ਕੀਤੀ, ਕਿਉਂਕਿ ਡਿਲੀਵਰ ਤਾਂ ਇਹ ਪਾਰਟੀ ਕਰਦੀ ਨਹੀਂ, ਇਹ ਟੱਕਰਾਂ ਮਾਰਦੇ ਰਹੇ, ਕੋਸ਼ਿਸ਼ ਕੀਤੀ। ਸੋ ਅਸੀਂ ਖੁਸ਼ਕਿਸਮਤ ਆ ਕਿ ਸਾਨੂੰ ਚੰਗਾ ਕੈਂਡੀਡੇਟ ਮਿਲਿਆ, ਵਧੀਆ ਇਨਸਾਨ ਨੇ, ਤਾਂ ਪੂਰੀ ਟੀਮ ਇਹਨਾਂ ਨੂੰ ਇਹਨਾਂ ਦਾ ਸਾਥ ਦੇ ਰਹੀ ਹੈ। ਸੋ ਅਕਾਲੀ ਦਲ ਨੂੰ ਬਹੁਤ ਵਧੀਆ ਉਮੀਦਵਾਰ ਮਿਲਿਆ।
ਲੱਗਦਾ ਨਹੀਂ ਕਿ ਇਹਨਾਂ ਦੇ ਨਾਲ ਨਾਲ ਇਹਨਾਂ ਦੇ ਬਾਕੀ ਵੀ ਨੇ ਸਾਥੀ ਸਾਬਕਾ ਪਾਰਟੀ ਵਾਲੇ, ਸਾਰਿਆਂ ਨਾਲ ਧੱਕਾ ਹੋ ਗਿਆ?
ਉਹਨਾਂ ਦਾ ਧੱਕਾ ਤਾਂ ਹੋਇਆ ਜੀ, ਪਰ ਮੈਨੂੰ ਲੱਗਦਾ ਸਭ ਤੋਂ ਵੱਡਾ ਧੱਕਾ ਤਾਂ ਉਹੀ ਕਰ ਦੇਣਗੇ ਇਹਨਾਂ ਨਾਲ ਜਿਨ੍ਹਾਂ ਨੂੰ ਟਿਕਟ ਨਾ ਮਿਲੀ, ਜਿਹੜੇ ਇਹਨਾਂ ਦੇ ਨਾਲ ਦੇ ਬੰਦੇ ਜਿਹੜੇ ਉੱਧਰ ਤੁਰੇ ਫਿਰਦੇ ਨੇ, ਉਹ ਸ਼ਾਮ ਨੂੰ ਜਿਹੜੀਆਂ ਮੀਟਿੰਗਾਂ ਕਰਦੇ ਤੇ ਉਹ 'ਚ ਬੱਕਰੇ ਬੁਲਾਉਂਦੇ ਨੇ, ਮੈਨੂੰ ਪਤਾ ਵੀ ਉਹ ਕੀ ਕਹਿੰਦੇ ਨੇ। ਉਹ ਤੁਰੇ ਤਾਂ ਫਿਰਦੇ ਆ ਕਿਸੇ ਹੋਰ, ਦੋ ਚਾਰ ਇਕੱਠੇ ਹੋ ਜਾਂਦੇ ਨੇ, ਉਦੋਂ ਬਾਅਦ ਜੋ ਕਿੱਧਰ ਇਸ਼ਾਰਾ ਦਿੰਦੇ ਨੇ ਵੋਟ ਕਿੱਧਰ ਨੂੰ ਪਾਉਣੀ ਆ, ਤੇ ਲੋਕ ਹਾਂ ਚੁੰਡੀ ਜਿਹੀ ਵੱਢ ਕੇ ਕਹਿ ਦਿੰਦੇ ਨੇ ਵੀ ਪਤਾ ਹੀ ਆ ਕਿੱਧਰ ਵੋਟ ਪਾਉਣੀ ਆ। ਸੋ ਇਹਨਾਂ ਦੇ ਆਪਦੇ ਬੰਦੇ ਇਹਨਾਂ ਨੂੰ ਸਿੱਟ ਲੈਣਗੇ।
ਤੇਈ ਚੌਵੀ ਦੇ ਬਾਰੇ ਜਿਹੜੇ ਵਾਰਡ ਦੇ ਵਿੱਚ ਦੋਨੋਂ ਕੈਂਡੀਡੇਟ ਬਾਰੇ ਕੀ ਫੀਲ ਕਰਦੇ?
ਦੇਖੋ ਜੀ, ਦੋਨੇ ਕੈਂਡੀਡੇਟ ਬਹੁਤ ਜ਼ਿਆਦਾ ਮਿਹਨਤ ਕਰ ਰਹੇ ਨੇ, ਸਵੇਰ ਤੋਂ ਲੈ ਕੇ ਸ਼ਾਮ ਤੱਕ ਮਿਹਨਤ ਕਰ ਰਹੇ। ਸਭ ਤੋਂ ਵੱਡੀ ਗੱਲ ਤਾਂ ਇਹ ਹੈ ਵੀ ਕੈਂਡੀਡੇਟ ਨੂੰ ਸਾਡਾ ਜੋ ਕੇਡਰ ਆ ਉਹ ਆਪ ਹੀ ਧੱਕੀ ਫਿਰਦਾ ਵੀ ਚਲੋ ਉਧਰ ਚੱਲੀਏ, ਇੱਧਰ ਚੱਲੀਏ। ਮੀਟਿੰਗਾਂ ਸਾਡੇ ਤੋਂ ਪੂਰੀਆਂ ਨਹੀਂ ਕਰ ਹੋ ਰਹੀਆਂ ਵੀ ਅਸੀਂ ਕਿੱਥੇ ਕਿੱਥੇ ਜਾਈਏ, ਕਿੱਥੇ ਮੀਟਿੰਗਾਂ, ਕਿਉਂਕਿ ਇਧਰੋਂ ਡੋਰ ਟੂ ਡੋਰ ਕਰਨਾ ਤੇ ਉਧਰੋਂ ਮੀਟਿੰਗ ਆ ਜਾਂਦੀ ਹੈ। ਸੋ ਇਹੀ ਆ, ਇੱਕ ਇੱਕ ਟੀਮ ਵਰਕ ਹੁੰਦਾ, ਇਕੱਲੇ ਬੰਦੇ ਦੇ ਵੱਸ ਦੀ ਹੁੰਦੀ ਨਹੀਂ ਇਲੈਕਸ਼ਨ ਕਦੇ, ਹਮੇਸ਼ਾ ਇਲੈਕਸ਼ਨ ਆ ਉਹ ਟੀਮ ਵਰਕ ਦੇ ਨਾਲ ਲੜੀ ਜਾਂਦੀ ਹੈ। ਸੋ ਇਹੀ ਕਾਰਨ ਆ ਕਿ ਅਕਾਲੀ ਦਲ ਦੇ ਉੱਤੇ ਐਡਾ ਝੱਖੜ ਤੂਫਾਨ ਵੀ ਆਇਆ। ਅੱਜ ਵੀ ਤੁਹਾਨੂੰ ਜੋ ਕੇਸਰੀ ਝੰਡਾ ਉਹ ਤੁਹਾਨੂੰ ਲਹਿਰਾਉਂਦਾ ਦਿਖੂਗਾ, ਇਸੇ ਕਰਕੇ ਕਿਉਂਕਿ ਲੋਕ ਅਕਾਲੀ ਦਲ ਦੇ ਨਾਲ ਨੇ, ਸਾਡਾ ਕੇਡਰ ਸਟਰੋਂਗ ਹੈ।
ਅਪੀਲ ਕੀ ਕਰਨਾ ਚਾਹੁੰਦੇ ਤੇ ਕੀ ਤੇਰੇ
ਮੇਰੀ ਇੱਕੋ ਇੱਕ ਅਪੀਲ ਹੈ ਜੀ, ਅੰਦਰੋਂ ਆਵਾਜ਼ ਲੈ ਲਿਓ, ਜਿਹੜੀ ਪਾਰਟੀ ਤੁਹਾਡੇ ਨਾਲ ਖੜਦੀ ਹੈ, ਜਿਹੜੇ ਬੰਦੇ ਤੁਹਾਡੇ ਨਾਲ ਖੜਦੇ ਨੇ, ਜਿਹੜੇ ਬੰਦਿਆਂ ਨੇ ਕਰਕੇ ਦਿਖਾਇਆ, ਨਾ ਕਿ ਇਹ ਕਹਿੰਦੇ ਸੀ ਕਰਾਂਗੇ, ਜਿਨ੍ਹਾਂ ਨੇ ਕਰਕੇ ਦਿਖਾਇਆ ਉਹ ਤੁਹਾਨੂੰ ਪਤਾ ਹੀ ਆ ਵੀ ਸ਼੍ਰੋਮਣੀ ਅਕਾਲੀ ਦਲ ਨੇ ਕਰਕੇ ਦਿਖਾਇਆ। ਹੁਣ ਤੁਹਾਡਾ ਫਰਜ਼ ਬਣਦਾ ਕਿ ਤੁਸੀਂ ਸ਼੍ਰੋਮਣੀ ਅਕਾਲੀ ਦਲ ਨਾਲ ਖੜੋ, ਉਹਨਾਂ ਦੇ ਕੈਂਡੀਡੇਟਾਂ ਨੂੰ ਤੁਸੀਂ ਜਿਤਾਓ ਤਾਂ ਕਿ ਮੇਅਰ ਵੀ ਆਪਦਾ ਬਣਾਈਏ, ਕਾਰਪੋਰੇਸ਼ਨ ਆਪਦੀ ਬਣੇ, ਤਾਂ ਕਿ ਉਸੇ ਤਰੀਕੇ ਨਾਲ ਜਿਹੜਾ ਪਹਿਲਾਂ ਕੰਮ ਹੁੰਦਾ ਸੀ ਕਾਰਪੋਰੇਸ਼ਨ ਦੇ ਵਿੱਚ ਆਪਾਂ ਮੇਅਰ ਬਣਾ ਕੇ।